ਚੰਨੀ ਨੇ ਤਾਂ ਪਿਛਲਾ ਕੁਝ ਬਕਾਇਆ ਪਿਆ ਸੀ ਜਿਹੜੇ ਲੋਕਾਂ ਤੋਂ ਭਰਿਆ ਨਹੀਂ ਗਿਆ। ਉਹਨਾਂ ਨੇ ਸਿਰਫ ਗਰੀਬਾਂ ਵਾਸਤੇ ਬਿੱਲ ਮਾਫ ਕਰੇ ਸੀ, ਇਹਨੇ ਸਭ ਵਰਗਾਂ ਵਾਸਤੇ ਕੀਤੇ। ਉਹਨੇ 15 ਸਾਲਾਂ ਦੇ ਵਿੱਚ ਮੁਲਾਜ਼ਮ ਨਹੀਂ ਲਾਏ ਸੀ ਜਿਹੜੇ ਇਹਨੇ ਹਜੇ 2 ਸਾਲਾਂ ਦੇ ਵਿੱਚ ਫਿੱਟ ਕਰ ਦਿੱਤੇ। ਐਦੂੰ ਵਧੀਆ ਮੁੱਖ ਮੰਤਰੀ ਨਹੀਂ ਹੋ ਸਕਦਾ।
ਤੁਸੀਂ ਕਹਿੰਦੇ ਆ ਵੀ ਇਹਨਾਂ ਨੇ ਕੰਮ ਬਹੁਤ ਵਧੀਆ ਕੀਤੇ ਆ, ਤੇ ਜਿਹੜੇ ਜਦੋਂ ਤੁਹਾਡੀ ਸਰਕਾਰ ਨਹੀਂ ਆਈ ਸੀ ਤੁਸੀਂ ਕਹਿੰਦੇ ਸੀ ਵੀ ਕੁੜੀਆਂ ਦੀਆਂ ਗੁੱਤਾਂ ਅਕਾਲੀ ਫੜਦੇ ਆ, ਕਾਂਗਰਸੀ ਫੜਦੇ ਆ, ਕਿ ਤੁਹਾਡੇ ਰਾਜ 'ਚ ਨਹੀਂ ਚੱਲਦਾ?
ਇਹ ਆਪ ਅਕਾਲੀ ਤੇ ਕਾਂਗਰਸੀ ਬਣਾਉਂਦੇ ਆ ਗੱਲਾਂ, ਉਹਨਾਂ ਨੂੰ ਬਦਨਾਮ ਕਰਨ ਦੇ ਮਾਰੇ।
ਤੁਸੀਂ ਤਾਂ ਕਹਿੰਦੇ ਧਰਨੇ ਨਹੀਂ ਲੱਗਦੇ, ਹੁਣ ਧਰਨੇ ਕਾਹਤੋਂ ਲੱਗੇ?
ਤੇ ਕੋਈ ਧਰਨੇ ਇਹ ਇਹਨਾਂ ਦੇ ਪੈਸੇ ਦੇ ਕੇ ਲਵਾਉਂਦੇ ਆ ਧਰਨੇ, ਅਕਾਲੀ ਲਵਾਉਂਦੇ ਆ ਤੇ ਕਾਂਗਰਸੀ ਲਵਾਉਂਦੇ ਆ।
ਕਿਸਾਨ ਦਿੱਲੀ ਦੇ ਬਾਰਡਰ ਤੇ ਬੈਠੇ ਆ।
ਇਹਨਾਂ ਚੋਂ ਐਂ ਦੱਸਦੀ ਕੋਈ ਸਾਂਝਾ ਬੰਦਾ ਇੱਕ ਵੀ ਬੈਠਾ ਹੋਵੇ ਧਰਨੇ ਦੱਸਦੀ, ਸਾਰੇ ਇਹਨਾਂ ਦੇ ਆਪ ਦੇ ਬੈਠੇ ਹੁੰਦੇ ਆ।
ਦਿੱਲੀ ਦੇ ਵਿੱਚ ਡਰੋਨਾਂ ਰਾਹੀਂ ਜਾਣੀ ਕਿ ਕਿਸਾਨਾਂ ਦੇ ਉੱਤੇ ਬੰਬ ਸਿੱਟੇ ਗਏ, ਤੁਹਾਡੀ ਸਰਕਾਰ ਨੇ ਐਕਸ਼ਨ ਕਿਉਂ ਨਹੀਂ ਲਿਆ?
ਤੇ ਐਕਸ਼ਨ ਲਈ ਜਾਂਦੇ ਹੋਰ ਕਦੋਂ ਲੈ ਲੈ ਹੁਣ ਉਹ ਸਰਕਾਰ ਨੂੰ ਤਾਂ ਤਾਅਨਾ ਦੇਈ ਜਾਂਦੀ, ਹੋਰ ਕੀ ਕਰੇ ਜਦੋਂ ਇਹਨਾਂ ਦੇ ਵਿਰੋਧੀ ਪਾਰਟੀ ਆ ਉਹ।
ਕੀ ਲਿਆ? ਹੁਣ ਕੁਝ ਨਹੀਂ ਲਿਆ।
ਇਹਨਾਂ ਨੂੰ ਤਾਂ ਉਲਟੇ ਈਡੀ ਪਾ ਪਾ ਕੇ ਇਹਨਾਂ ਨੂੰ ਅੰਦਰ ਕਰੀ ਜਾਂਦੇ ਆ। ਦੱਸੋ ਕੇਜਰੀਵਾਲ ਤੇ ਕੀ ਕੇਸ ਹੈ? ਤਾਂ ਸਾਰਾ ਪੰਜਾਬ ਮੁੱਚ ਕੇ ਖਾ ਲਿਆ। ਸਾਰੇ ਲੋਕ ਬਾਹਰ ਨੂੰ ਕਿਉਂ ਭੱਜਣੇ ਸ਼ੁਰੂ ਹੋ ਗਏ ਜਦੋਂ ਇੱਥੇ ਕਿਸੇ ਕਿਸੇ ਨੂੰ ਨੌਕਰੀ ਨਹੀਂ ਦਿੱਤੀ ਇਹਨਾਂ
ਤੁਹਾਡੀ ਸਰਕਾਰ ਕਹੀ ਗੋਰੇ ਆਉਣਗੇ, ਉਹ ਗੋਰੇ ਕਿੱਧਰ ਗਏ?
ਗੋਰੇ ਆਉਣਗੇ, ਆ ਜਾਣਗੇ।
ਕਦੋਂ ਆਉਣਗੇ? ਜਦੋਂ 5 ਸਾਲ ਪੂਰੇ ਹੋ ਗਏ?
5 ਸਾਲ ਤੋਂ ਜਦੋਂ ਇੱਥੇ ਵਿਨਾਸ਼ ਬਣੂਗਾ, ਇੱਥੇ ਲੋਕਾਂ ਦੀ ਸਨਅਤੀ ਲੱਗਣਗੀਆਂ, ਲੋਕਾਂ ਨੂੰ।
ਕੰਪਨੀਆਂ ਕਿੱਧਰ ਗਈਆਂ? ਮਾਨ ਸਾਹਿਬ ਕਹਿੰਦੇ
ਇਹ ਆਉਣੀਆਂ ਕੰਪਨੀਆਂ ਆਉਣਗੀਆਂ ਹੀ।
ਕਦੋਂ ਆਉਣਗੀਆਂ?
ਜਦੋਂ ਇਹ ਲੋਕ ਕੰਪਨੀ ਨੂੰ ਆਉਣ ਦੇ ਦਿੰਦੇ ਨਹੀਂ, ਇਹ ਉਲਟ ਕਰ ਦਿੰਦੇ ਨਾਲ ਦੀ ਨਾਲ। ਸਾਰਾ ਨਿੰਦਣਾ ਹੀ ਕੰਮ ਹੈ, ਆਮ ਪਾਰਟੀ ਨੂੰ ਨਿੰਦਣ ਦਾ ਹੀ ਜ਼ੋਰ ਹੈ। ਐਦੂੰ ਵਧੀਆ ਮੁੱਖ ਮੰਤਰੀ ਕਿੱਥੇ ਹੋ ਸਕਦਾ?
ਉਹ ਤਾਂ ਕਹਿੰਦੇ
ਉਹਨੇ ਉੱਥੇ ਲੁਧਿਆਣੇ ਸੱਦੇ ਸੀ ਸਾਰਿਆਂ ਨੂੰ ਤੇ ਉੱਥੇ ਗਏ ਨਾ, ਕੁਰਸੀਆਂ ਖਾਲੀਆਂ ਪਈਆਂ ਸੀ ਇਹਨਾਂ ਦੀਆਂ। ਕਰਦੇ ਖਾਂ ਗੱਲ, ਉਹ ਗਏ ਨਾ ਉੱਥੇ ਸਾਰੀਆਂ ਕੁਰਸੀਆਂ ਖਾਲੀ ਬੈਠੇ, ਇਕੱਲਾ ਬੈਠਾ ਸੀ ਉਹ।
ਨਹੀਂ, ਤੁਸੀਂ ਕਹਿੰਦੇ ਆਮ ਲੋਕਾਂ ਦੀ ਸਰਕਾਰ ਹੋਊਗੀ, ਫਿਰ ਇਹ ਆਮ ਲੋਕਾਂ ਦੀ ਹੈਗੀ?
ਹਾਂ, ਹੈਗੀ ਹੈ।
ਤੁਸੀਂ ਕਹਿੰਦੇ ਲਾਲ ਬੱਤੀਆਂ ਵਾਲੀ ਗੱਡੀਆਂ ਨਹੀਂ ਲੈਂਦੇ।
ਕਿੱਥੋਂ ਲੈਂਦੇ ਲਾਲ? ਐ ਤਾਂ ਅਕਸਰ ਲੈਣੀਆਂ ਹੀ ਯਾਰ, ਸਰਕਾਰ ਹੈ।
ਤੁਸੀਂ ਕਹਿੰਦੇ ਨਹੀਂ ਨਹੀਂ ਨਹੀਂ, ਤੁਸੀਂ ਕਹਿੰਦੇ ਸਿਕਿਉਰਿਟੀ ਨਹੀਂ
ਤੂੰ ਤਾਂ ਥੁੱਕਦੇ ਫਿਰਦੇ, ਉਹਨੂੰ ਮਾਰਨ ਨੂੰ ਫਿਰਦੇ ਲੋਕ।
ਨਹੀਂ, ਤੁਸੀਂ ਕਹਿੰਦੇ ਸਿਕਿਉਰਿਟੀ ਨਹੀਂ ਰੱਖਦੇ।
450 ਬੰਦਾ ਅੰਦਰ ਤੁੰਨਿਆ ਪਿਆ ਈਡੀ ਨੇ। ਨਹੀਂ ਤੂੰ ਕਰਪਸ਼ਨ ਵਾਲੇ ਤੁੰਨੇ, ਦੱਸ ਮੈਨੂੰ।
ਪਹਿਲਾਂ ਮੈਨੂੰ ਇਹ ਦੱਸੋ, ਸਿੱਧੂ ਦਾ ਇਨਸਾਫ ਕਿਉਂ ਨਹੀਂ ਮਿਲਿਆ ਤੱਕ?
ਜਿਹੜਾ ਕਹਿੰਦੇ ਆ ਵੀ ਸੱਥਾਂ 'ਚੋਂ ਸਰਕਾਰ ਚੱਲਦੀ ਆ ਹਨਾ, ਇਹਨਾਂ ਨੂੰ ਪੁੱਛ ਲਓ ਵੀ ਸੱਥਾਂ 'ਚੋਂ ਸਰਕਾਰ ਚੱਲਦੀ ਆ। ਲੇਡੀ ਨੂੰ ਹਜ਼ਾਰ ਹਜ਼ਾਰ ਰੁਪਈਆ ਆ ਗਿਆ, ਉੱਚੀ ਬੋਲਣ ਨਾਲ ਕੀ ਹੋ ਜਾਊਗਾ? ਉੱਚੀ ਉੱਚੀ ਬੋਲੀ ਚੱਲਾਂਗੇ, ਜਿਹੜੀ ਗੱਲ ਆ ਮੁੱਦੇ ਦੀ।
ਬਾਪੂ, 2024 ਦੇ ਇਲੈਕਸ਼ਨ ਆ ਗਿਆ, ਯਾਨੀ ਕਿ ਸਾਰੀਆਂ ਪਾਰਟੀਆਂ ਕਹਿੰਦੀਆਂ ਵੀ ਅਸੀਂ ਬੜੇ ਕੰਮ ਕੀਤੇ ਆ। ਅਜੇ ਤੱਕ ਪਤਾ ਹੀ ਨਹੀਂ ਲੱਗਿਆ ਵੀ ਕਿਹੜੀ ਪਾਰਟੀ ਨੇ ਬਾਹਲਾ ਕੰਮ ਕਰਿਆ ਤੇ ਕਿਹੜੀ ਨੇ ਘੱਟ ਕਰਿਆ। ਕੀ ਲੱਗਦਾ, ਤੁਸੀਂ ਪਿੰਡਾਂ ਦੇ ਵਿੱਚ ਰਹਿੰਦੇ ਹੋ, ਵੀ ਹੁਣ ਪਾਰਟੀ ਕਿਹੜੀ ਬਾਜੀ ਮਾਰੂ?
ਇਹ ਤਾਂ ਹੁਣ ਜੀ ਆਉਣ ਲੱਗਾ ਸਮਾਂ ਹੀ ਦੱਸੂਗਾ ਕਿਹੜੀ ਬਾਜੀ ਮਾਰਦੀ ਹੈ, ਪਰ ਕੰਮ ਕਿਸੇ ਵੀ ਤਿੰਨੇ ਪਾਰਟੀਆਂ ਤਿੰਨਾਂ ਨੇ ਨਹੀਂ ਕੀਤਾ ਸਾਡੇ ਤਾਂ ਪਿੰਡ ਦਾ। ਸਾਡੀ ਉਹ ਸੜਕ ਰਹਿੰਦੀ ਸੀ, ਉਹ ਵੀ ਨਹੀਂ ਕਿਸੇ ਨੇ ਬਣਾਈ। ਕੱਸੀ ਦਾ ਵੀ ਕੋਈ ਸਮੱਸਿਆ ਨਹੀਂ ਕੀਤੀ ਹੱਲ, ਪਾਣੀ ਨਹੀਂ ਆਉਂਦਾ। ਔਰ ਅਗਲੇ ਇੱਥੋਂ ਪਿੰਡ ਤੋਂ ਬਿਸ਼ਨੰਦੀ ਤੋਂ ਅਗਲੇ ਉਹਨੂੰ ਸੜਕ ਰਾਹ ਜਾਂਦਾ ਕੱਚਾ, 20 ਸਾਲ ਤੋਂ ਉਵੇਂ ਹੀ ਪਿਆ। ਕਿਸੇ ਨੇ ਕੋਈ ਕੰਮ ਨਹੀਂ ਕੀਤਾ।
ਜਿਹੜੀ ਇਹ ਕੱਸੀ ਦੀ ਗੱਲ ਕਰਦੇ ਆ ਤੁਸੀਂ, ਕੱਸੀ ਕਿਹੜੀ ਸਰਕਾਰ ਦੇ ਰਾਜ 'ਚ ਬਣੀ ਸੀ?
ਇਹਦਾ ਪਹਿਲਾਂ ਜੀ ਬਹੁਤ ਚਿਰ ਦੀ ਪਹਿਲਾਂ ਦੀ ਬਣੀ ਹੈ, ਬਾਦਲ ਦੇ ਰਾਜ ਦੇ ਵਿੱਚ ਬਣ ਗਈ ਸੀ ਪਹਿਲਾਂ, ਅੱਗੇ ਫਿਰ ਇੰਦਰਾ
ਬਾਦਲ ਬਣੀ ਤਾਂ ਬਾਦਲ ਸਰਕਾਰ ਦੇ ਰਾਜ 'ਚ ਹੀ ਆ, ਮੈਂ ਹਾਂ, ਤੇ ਇੱਕ ਇਹ ਵੀ ਨਾਲ ਦੱਸਣ ਜਾ ਰਿਹਾ ਵੀ ਜਿਹੜੀ ਜ਼ਿਆਦਾ ਪਿੰਡਾਂ ਦੇ ਵਿੱਚ ਡਿਵੈਲਪਮੈਂਟ ਹੋਈ ਸੀ, ਚਾਹੇ ਆਪਾਂ ਨਾਲੀਆਂ ਦੀ ਲਾ ਲਓ, ਸੜਕਾਂ ਦੀ ਲਾ ਲਓ, ਸੂਏ ਕੱਸੀਆਂ ਦੀ ਲਾ ਲਓ, ਮੋਟਰਾਂ ਦੀ ਲਾ ਲਓ, ਲੋਕ ਕਹਿੰਦੇ ਵੀ ਬਾਦਲ ਸਰਕਾਰ ਨੇ ਜਾਣੀ ਕਿ ਉਹ ਮੋਟਰਾਂ ਪਿੰਡਾਂ ਦੇ ਵਿੱਚ ਲਵਾਈਆਂ ਸੀ, ਕੱਸੀਆਂ ਖਾਲੇ ਉਹਨਾਂ ਨੇ ਪੱਕੇ ਕਰਾਏ ਆ। ਕੀ ਇਹ ਗੱਲ ਸੱਚ ਆ?
ਇਹ ਤਾਂ ਗੱਲ ਹੈਗੀ ਸੱਚੀ। ਪਹਿਲਾਂ ਇਹ ਬਾਦਲ ਸਰਕਾਰ ਨੇ ਬਣਾਈ, ਹੁਣ ਅਸਲ ਸਰਕਾਰ ਤਾਂ ਉਹੀ ਬਣਾਊ ਜਿਹੜੀ ਗੌਰਮੈਂਟ ਹੋਊਗੀ। 10 ਸਾਲ 20 ਸਾਲ ਰਾਜ ਕਰ ਗਈ, ਉਹ ਬਣਾਉਣਾ ਹੋਰ ਕਿਸੇ ਨੇ ਤਾਂ ਹੈ ਨਹੀਂ ਗੇ।
ਨਹੀਂ, ਉਦੋਂ
ਹੁਣ ਉਹ ਤੋਂ ਬਾਅਦ ਕਿਸੇ ਨੇ ਪੁੱਛਿਆ ਨਹੀਂਗਾ। ਉਹ ਤੋਂ ਬਾਅਦ ਵੀ ਉਹਨੇ 5 ਸਾਲ ਸਰਕਾਰ ਰਹੀ, ਉਹਨੇ ਬਾਅਦ ਚ ਇੱਕ ਵਾਰ ਬਣਾ ਕੇ ਬਾਅਦ ਚ ਭੁੱਲ ਗਏ।
ਚਲੋ ਉਹਨਾਂ ਨੇ ਤਾਂ ਬਣਾਤੀਆਂ, ਉਦੋਂ ਬਾਅਦ 5 ਸਾਲ ਰਾਜ ਕਾਂਗਰਸ ਵੀ ਕਰਦੀ ਹੈ। ਕੀ ਉਹਨਾਂ ਨੇ ਲੋਕਾਂ ਤੋਂ ਵੋਟਾਂ ਨਹੀਂ ਲਈਆਂ ਸੀ? ਉਹਨਾਂ ਨੇ ਕਿਉਂ ਨਹੀਂ ਕਰਿਆ ਫਿਰ?
ਉਹਨਾਂ ਨੇ ਵੀ ਵਿੱਚ ਕੀਤਾ ਕੰਮ, ਇਹ ਨਹੀਂ ਗੱਲ ਨਹੀਂ ਕੀਤਾ, ਕਾਂਗਰਸ ਨੇ ਵੀ ਕੀਤਾ। ਤੇ ਪਰ ਇਹ ਨਹੀਂ ਵੀ ਉਹ ਕਰਦੇ ਨਾ ਕਹੀਏ ਨਾਲੀਆਂ ਤਾਂ ਬਸ ਇਹੀ ਮੁੱਦਾ, ਇੱਕ ਪੱਟ ਕੇ ਬਣਾ ਲੈਂਦੇ, ਦੂਜਾ ਧਰ ਦਿੰਦਾ।
ਗਲੀਆਂ ਨਾਲੀਆਂ ਨੂੰ ਅਸੀਂ ਤਾਂ ਵਿਕਾਸ ਹੀ ਨਹੀਂ ਕਹਿੰਦੇ ਜੀ, ਇਹ ਤਾਂ ਇਹਨਾਂ ਦਾ ਫਰਜ਼ ਆ, ਇਹਨਾਂ ਨੂੰ ਕਰਨਾ ਹੀ ਪਊਗਾ। ਗਲੀਆਂ ਨਾਲੀਆਂ ਆਹ ਸੜਕਾਂ ਛੁੜਕਾਂ, ਇਹ ਤਾਂ ਇਹਨਾਂ ਦਾ ਫਰਜ਼ ਆ। ਵਿਕਾਸ ਹੁੰਦਾ ਜਿਵੇਂ ਜਾਣੀ ਕਿ ਪਿੰਡਾਂ ਦੇ ਵਿੱਚ ਆਸੇ-ਪਾਸੇ ਕਿਸੇ ਵੀ ਪਿੰਡ 'ਚ ਵੱਡਾ ਕਾਲਜ ਬਣ ਜੇ, ਬੱਚਿਆਂ ਨੂੰ ਰੁਜ਼ਗਾਰ ਮਿਲੇ, ਕੋਈ ਫਰਮ ਲੱਗ ਜੇ, ਉਹਨਾਂ 'ਚ ਨੌਕਰੀ ਮਿਲੇ, ਉਹ ਚੀਜ਼ਾਂ ਹੁੰਦੀਆਂ ਵਿਕਾਸ। ਗਲੀਆਂ ਨਾਲੀਆਂ ਦਾ ਫਰਜ਼ ਆ, ਅਸੀਂ ਸਰਪੰਚ ਆ, ਸਾਡਾ ਫਰਜ਼ ਆ, ਗ੍ਰਾਂਟ ਆਊਗੀ ਅਸੀਂ ਗਲੀਆਂ ਨਾਲੀਆਂ ਬਣਾਉਣੀਆਂ, ਉਹਨਾਂ ਨੂੰ ਅਸੀਂ ਕਹੀਏ ਵਿਕਾਸ ਕਰਾਤਾ, ਉਹ ਕੋਈ ਵਿਕਾਸ ਨਹੀਂ ਗਲੀਆਂ ਨਾਲੀਆਂ ਹੁੰਦੀਆਂ।
ਪਿੰਡਾਂ ਵਾਲੇ ਜਿਹੜੇ ਲੋਕ ਹੁੰਦੇ ਆ, ਇਹ ਸਿਰਫ ਇੱਕ ਨਾਲੀਆਂ ਗਲੀਆਂ ਜੋਗੇ ਰਹਿ ਗਏ, ਨਾਲੀਆਂ ਬਣਾ ਦਿਓ, ਆਹ ਕਰ ਦਿਓ, ਵਾਹ ਕਰ ਦਿਓ। ਇਹ ਲੋਕ ਜਿਵੇਂ ਕਾਲਜ ਹੈ ਚੰਗੇ, ਸਾਡੇ ਬੱਚੇ ਪੜ੍ਹਨ, ਜਾਂ ਆਪਾਂ ਕਹਿ ਦਈਏ ਚੰਗੇ ਹਸਪੀਟਲ ਹੋਣ, ਜਿਹੜੇ ਗਰੀਬ ਲੋਕ ਆ ਉੱਥੇ ਇਲਾਜ ਕਰਾਉਣ, ਗਰੀਬ ਵੀ ਤਕੜੇ ਵੀ ਕਰਾ ਸਕਦੇ, ਇਹੋ ਜਿਹੀਆਂ ਮੰਗਾਂ ਕਿਉਂ ਨਹੀਂ ਰੱਖਦੇ ਬਾਈ ਜੀ?
ਇੱਥੇ ਪਿੰਡ ਦੇ ਵਿੱਚ ਨਾ ਹੀ ਤਾਂ ਕੋਈ ਹਸਪੀਟਲ ਹੈ ਜੀ ਚੱਜ ਦਾ, ਨਾ ਪਸ਼ੂਆਂ ਦਾ, ਨਾ ਆਦਮੀਆਂ ਦਾ ਕੋਈ ਹਸਪੀਟਲ ਨਹੀਂ। ਦੂਜਾ ਪਾਣੀ, ਪੀਣ ਵਾਲੇ ਪਾਣੀ ਦੀ ਬਹੁਤ ਵੱਡੀ ਸਮੱਸਿਆ ਇੱਥੇ, ਉਹ ਵੀ ਹਜੇ ਤੱਕ ਕੋਈ ਸੁਧਾਰ ਨਹੀਂ ਹੋਇਆ ਹੈਗਾ। ਬਾਕੀ ਜਿਹੜੀ ਸੜਕ ਹੈ ਜੈਤੋ ਤੋਂ ਬਰਕੰਦੀ ਵਗੈਰਾ ਅੱਗੇ ਜਾਂਦੀ ਹੈ, ਇਹ 8-10 ਸਾਲ ਤੋਂ ਉੱਦਾਂ ਹੀ ਪਈ ਹੈ, ਕੋਈ ਵੀ ਬੰਦਾ ਨਾ ਕਿਸੇ ਵੀ ਸਰਕਾਰ ਦਾ ਨਹੀਂ ਆਇਆ ਇੱਥੇ। ਇਹ ਸਾਡਾ ਮੇਨ ਮੁੱਦਾ ਜੀ।
ਇੱਕ ਗੱਲ ਹੋਰ ਹੈ, ਹੁਣ ਮੰਨ ਲਾ ਵੀ ਲੀਡਰਾਂ ਨੂੰ ਇਹ ਸਾਰੇ ਪਿੰਡ ਦਿਸ ਜਾਂਦੇ ਆ, ਘਰ ਵੀ ਭਾਲ ਲੈਂਦੇ ਆ ਉਹ ਵੀ ਆ ਫਲਾਨੇ ਬੰਦੇ ਦੇ ਵੋਟਾਂ ਜ਼ਿਆਦਾ ਲੱਗਦੀਆਂ, ਤੇ ਜਦੋਂ ਜਿੱਤ ਜਾਂਦੇ ਆ, ਸੱਤਾ ਦੇ ਵਿੱਚ ਜਾ ਜਾਂਦੇ ਆ, ਕੁਰਸੀ ਤੇ ਬਹਿ ਜਾਂਦੇ ਆ, ਉਦੋਂ ਇਹ ਸੜਕਾਂ ਜਿਹੀਆਂ ਦੀਂਦੀਆਂ ਨਹੀਂ ਉਹਨਾਂ ਨੂੰ, ਨਾ ਹੀ ਘਰ ਦੀਂਦੇ ਆ।
ਕੋਈ ਵੀ ਨਹੀਂ ਜੀ, ਕਿਸੇ ਇੱਕ ਸਰਕਾਰ ਨੂੰ ਨਹੀਂ ਅਸੀਂ ਕਹਿ ਸਕਦੇ ਵੀ ਆ ਬਾਦਲ ਮਾੜਾ ਜਾਂ ਆਪ ਵਾਲੇ ਮਾੜੇ ਆ। ਜਿਹੜੇ ਜਦੋਂ ਵੋਟਾਂ ਦਾ ਟਾਈਮ ਹੁੰਦਾ, ਵੋਟਾਂ ਵੇਲੇ ਤਾਂ ਉਦੋਂ ਸਾਰੇ ਆ ਕੇ ਸਾਨੂੰ ਇਹ ਕਹਿੰਦੇ ਤੁਹਾਡਾ ਆਹ ਕੁਛ ਕਰਾਂਗੇ, ਆਹ ਕਰਾਂਗੇ, ਲੇਕਿਨ ਜਦੋਂ ਇਹ ਕੁਰਸੀ ਮਿਲ ਜਾਂਦੀ ਇਹਨਾਂ ਨੂੰ, ਉਸ ਤੋਂ ਬਾਅਦ ਕੋਈ ਵੀ ਨਹੀਂ ਆਉਂਦਾ ਜੀ।
ਤੁਹਾਡੀ ਉਮਰ ਕਿੰਨੀ ਹੋਊਗੀ? ਘੱਟ ਤੋਂ ਘੱਟ ਵੀ ਤੁਸੀਂ 50 ਸਾਲ ਦੇ ਨੇੜੇ ਗੇੜ ਹੋਵੋਗੇ। ਕੀ ਲੱਗਦਾ ਤੁਹਾਨੂੰ ਹੁਣ ਤੱਕ ਕਿਹੜੀ ਸਰਕਾਰ ਵਧੀਆ ਲੱਗੀ? ਸਭ ਤੋਂ ਵਧੀਆ ਤੁਹਾਨੂੰ ਮੁੱਖ ਮੰਤਰੀ ਪੰਜਾਬ ਦਾ ਕਿਹੜਾ ਵਧੀਆ ਲੱਗਿਆ?
ਕੋਈ ਵੀ ਨਹੀਂ ਵਧੀਆ ਜੀ।
ਕੋਈ ਤਾਂ ਹੋਊ, ਇਹ ਤਾਂ ਆਪਾਂ ਕਹਿ ਨਹੀਂ ਸਕਦੇ ਵੀ ਆਪਾਂ ਜੇ ਹੁਣ 4-5।
ਅਸੀਂ ਤਾਂ ਕਹਿਤਾ ਜੀ ਕੋਈ ਨਹੀਂ ਵਧੀਆ, ਹੁਣ ਜੇ ਤੁਸੀਂ ਕਹਿੰਦੇ ਤਾਂ ਕਹਿ ਲਓ।
ਅੱਛਾ, ਨਹੀਂ ਅਸੀਂ ਨਹੀਂ ਕਹਿੰਦੇ, ਅਸੀਂ ਤਾਂ ਤੁਹਾਡੇ ਮੂੰਹ ਸੁਣਨਾ ਚਾਹੁੰਦੇ ਆ ਵੀ ਵਧੀਆ ਕਿਹੜਾ।
ਕੋਈ ਨਹੀਂ ਕਹਿੰਦੇ ਜੀ, ਮੌਕੇ ਤੇ ਵੋਟਾਂ ਵੇਲੇ ਕਹਿੰਦੇ ਵੀ ਅਸੀਂ ਵਧੀਆ, ਉਸ ਤੋਂ ਬਾਅਦ ਕੋਈ ਨਹੀਂ ਆਉਂਦਾ।
ਤੁਹਾਨੂੰ ਜਾਣੀ ਕਿ ਅਜੇ ਤੱਕ ਪੰਜਾਬ ਦਾ ਮੁੱਖ ਮੰਤਰੀ ਕੋਈ ਵਧੀਆ ਨਹੀਂ ਲੱਗਿਆ।
ਬਾਦਲ ਸਾਹਿਬ ਸੀ ਪਹਿਲਾਂ, ਉਦੋਂ ਵਧੀਆ ਹੁੰਦਾ ਸੀ ਵਿਕਾਸ, ਵਧੀਆ ਕੰਮ ਹੋਏ, ਮੋਟਰਾਂ ਲਾਈਆਂ, ਹੋਰ ਵੀ ਵਧੀਆ ਠੀਕ ਸੀ। ਉਦੋਂ ਬਾਅਦ ਮੈਨੂੰ ਤਾਂ ਕੋਈ ਦਿਖਿਆ ਨਹੀਂ।
ਚਲੋ, ਇੱਕ ਤਾਂ ਤੁਸੀਂ ਚੁਣਿਆ ਪ੍ਰਕਾਸ਼ ਸਿੰਘ ਬਾਦਲ ਨੂੰ ਚੁਣਿਆ, ਤੁਸੀਂ ਆਖਿਆ ਵੀ ਬਹੁਤ ਵਧੀਆ ਮੁੱਖ ਮੰਤਰੀ ਸੀ, ਜਦੋਂ ਉਹ ਰਹੇ ਆ ਉਦੋਂ ਤੱਕ ਹੀ ਵਿਕਾਸ ਹੋਇਆ, ਉਸ ਤੋਂ ਬਾਅਦ ਜਾਣੀ ਕਿ ਵਿਕਾਸ ਦਾ ਜਿਹੜਾ ਕੰਮ ਆ ਰੁਕ ਗਿਆ। ਤੁਸੀਂ ਕਿਵੇਂ ਦੇਖੋਗੇ?
ਅਸੀਂ ਬਈ ਜੀ ਵਿਕਾਸ ਪਿੰਡ ਦੇ ਹੋਏ ਆ, ਪਿੰਡਾਂ 'ਚ ਸਾਰਿਆਂ 'ਚ ਹੀ ਥੋੜੇ ਬਹੁਤੇ ਹੋਏ ਆ। ਜਿਵੇਂ ਕਿ ਮੰਨ ਲਓ ਕੈਪਟਨ ਸਾਹਿਬ ਨੇ ਕਿਰਾਏ ਮਾਫ ਕੀਤੇ ਸੀ ਜਾਂਦੇ ਜਾਂਦੇ ਨੇ, ਚੰਨੀ ਸਾਹਿਬ ਨੇ 600 ਯੂਨਿਟ ਮਾਫ ਕਰਤੀ ਹੈ ਜਾਂਦੇ ਜਾਂਦੇ ਨੇ। ਆਹ ਆਉਣ ਵਾਲੀ ਸਰਕਾਰ ਜਿਹੜੀ ਬਣਾਈ ਸੀ, ਚਾਅ ਸੀਗਾ ਸਾਨੂੰ ਸਾਰਿਆਂ ਨੂੰ ਵੀ ਤੀਜੀ ਸਰਕਾਰ ਦਾ ਬਦਲਾਅ ਲਿਆਓ, ਵੀ ਕੰਮ ਇਹਨਾਂ ਨੇ ਕਹੇ ਤਾਂ ਹੈ ਪਰ ਕੋਈ ਕੰਮ ਕੋਈ ਹੋਇਆ ਨਹੀਂਗਾ ਜੀ ਅਜੇ।
ਕਿਉਂ ਨਹੀਂ ਹੋਇਆ? ਤੁਹਾਡੇ ਬਿੱਲ 600 ਯੂਨਿਟ ਮਾਫ ਕੀ ਨਹੀਂ ਕੀਤੀ ਤੁਹਾਡੀ?
ਚਰਨਜੀਤ ਚੰਨੀ ਸਾਹਿਬ ਨੇ ਕੀਤੀ।
ਚੰਨੀ ਨੇ ਕਿਉਂ ਕਰੀ ਆ? ਮਾਨ ਸਾਹਿਬ ਨੇ ਕਰੀ ਆ?
ਨਹੀਂ, ਹਾਂ, ਮਾਨ ਸਾਹਿਬ ਨੇ ਨਹੀਂ ਕੀਤੀ।
400 ਦਾ ਪ੍ਰਕਾਸ਼ ਸਿੰਘ ਬਾਦਲ ਵੇਲੇ ਦੀ ਸੀ, ਇਹਨਾਂ ਨੇ ਕਰੀ ਆ, ਇਹਨਾਂ ਨੇ ਬਿੱਲ ਮਾਫ ਕੀਤੇ ਆ।
ਨਹੀਂ, 600 ਯੂਨਿਟ, 600 600 ਯੂਨਿਟ, 600 ਯੂਨਿਟ ਆਮ ਆਦਮੀ ਪਾਰਟੀ ਨੇ ਕਰੀ ਆ।
ਇਹ ਜੀ ਉਹਨਾਂ ਨੇ ਬਿੱਲ ਮਾਫ ਕੀਤੇ ਆ, ਕਈ ਬੰਦਿਆਂ ਦਾ ਲੱਖ ਲੱਖ ਬਿੱਲ ਖੜਾ ਸੀਗਾ, ਉਹ ਚੰਨੀ ਨੇ ਮਾਫ ਕੀਤੇ ਆ।
ਹਾਂ, ਇੱਕ ਇੱਕ ਘਰੇ ਚੰਨੀ ਨੇ ਮੀਟਰ ਲਵਾਇਆ ਜੀ, ਸਾਰਿਆਂ ਦੇ ਜੀਵਨ ਦੀਵੇ
ਬਕਾਇਆ ਪਿਆ ਸੀ ਉਹ ਚੰਨੀ ਨੇ ਤਾਂ ਪਿਛਲਾ ਕੁਛ ਬਕਾਇਆ ਪਿਆ ਸੀ ਜਿਹੜੇ ਲੋਕਾਂ ਤੋਂ ਭਰਿਆ ਨਹੀਂ ਗਿਆ, ਉਹ ਮਾਫ ਕਰਿਆ ਸੀ, ਮਾਫ ਕਰੇ ਸੀ। ਇਹ ਉਹਨਾਂ ਨੇ ਸਿਰਫ ਗਰੀਬਾਂ ਵਾਸਤੇ ਬਿੱਲ ਮਾਫ ਕਰੇ ਸੀ, ਇਹਨੇ ਸਭ ਵਰਗਾਂ ਵਾਸਤੇ ਕੀਤੇ ਹੈ।
ਨਹੀਂ, ਸਭ ਚੰਨੀ ਸਾਹਿਬ ਨੇ ਇਹ ਕਿਹਾ ਸੀ, ਇਕੱਲੇ ਗਰੀਬਾਂ ਦਾ ਨਹੀਂ ਕਿਹਾ ਸੀ, ਉਹਨਾਂ ਨੇ ਕਿਹਾ ਸੀ ਵੀ ਕਿਸੇ ਦਾ ਪੁਰਾਣਾ ਬਿੱਲ ਖੜਾ ਜਾਂ ਕਿਸੇ ਦਾ ਮੀਟਰ ਪੱਟਿਆ ਪਿਆ, ਉਹ ਲਾਓ, ਤੁਰੰਤ ਲਾਓ।
ਉਹ ਲਵਾਏ ਸੀ, ਉਹ ਆਪਸੀ ਵੀ ਮੰਨਦੇ ਉਹ ਲਵਾਏ ਸੀਗੇ। ਇਹ ਭਗਵੰਤ ਮਾਨ ਨੇ ਜੇ ਮੂੰਹ ਚੋਂ ਬੋਲਿਆ ਸੀ ਵੀ ਮੈਨੂੰ ਵੋਟਾਂ ਪਾਓ ਤੇ ਮੈਂ ਤੁਹਾਡੀ 600 ਵੋਲਟ ਮਾਫ ਕਰੂੰਗਾ, ਉਹ ਅੱਜ 90% ਜਿਹੜੀ ਉਹ ਮਤਲਬ ਬਿਜਲੀ ਦਾ ਬਿੱਲ ਹੈ ਉਹ ਮਾਫ ਹੈ।
1000 ਰੁਪਈਆ ਤੇ 2500 ਪੈਨਸ਼ਨ ਵੀ ਬੋਲੀ ਸੀ ਮੈਂਬਰਾ।
ਕਿੰਨੇ ਉਹਨਾਂ ਨੇ ਇਹਨਾਂ ਬਾਦਲ ਨੇ ਕਾਂਗਰਸੀਆਂ ਇਹਨਾਂ ਨੇ ਉਹਨੇ 15 ਸਾਲਾਂ ਦੇ ਵਿੱਚ ਮੁਲਾਜ਼ਮ ਨਹੀਂ ਲਾਏ ਸੀ ਜਿਹੜੇ ਇਹਨੇ ਹਜੇ 2 ਸਾਲਾਂ ਦੇ ਵਿੱਚ ਫਿੱਟ ਕਰ ਦਿੱਤੇ।
ਉਹ ਤਾਂ ਕਹਿੰਦੇ ਅਸੀਂ ਜਿੰਨੇ ਪੁਲਿਸ ਦੇ ਵਿੱਚ ਮੁੰਡੇ ਭਰਤੀ ਕਰੇ ਆ ਜਾਂ ਮਾਸਟਰ ਟੀਚਰ ਕਰੇ ਆ, ਉਹ
ਉਹ ਤਾਂ ਯਾਰ ਪਹਿਲਾਂ ਹੀ ਉਹਨਾਂ ਦੇ ਫਿੱਟ ਕਰੇ ਹੁੰਦੇ ਸੀ 10-10 ਲੱਖ ਰੁਪਈਆ ਲੈ ਕੇ, ਹਾਂ ਉਹਨਾਂ ਸਰਕਾਰਾਂ ਦੇ। ਹਾਂ, ਇਹਨੇ 1 ਰੁਪਈਆ ਨਹੀਂ ਕਿਸੇ ਤੋਂ ਲਿਆ। ਦੱਸੋ ਵੀ ਕੋਈ ਵੀ ਬੰਦਾ ਮੁਲਾਜ਼ਮ ਲੱਗਿਆ ਇੱਕ ਸਾਨੂੰ 1 ਰੁਪਈਆ ਦਿੱਤਾ ਵਿਖਾਵੇ, ਐਦੂ ਵਧੀਆ ਸਰਕਾਰ ਕਿੱਥੋਂ?
ਤਾਂ ਕਹਿੰਦੇ ਸਾਡੇ ਰਾਜ 'ਚ ਵੀ ਨਹੀਂ ਚੱਲਦਾ
ਹਾਂ ਹਾਂ,
ਪੁਲਿਸ ਮੁਲਾਜ਼ਮ ਰਿਟਾਇਰ ਆਈ ਹੈ ਤਾਂ ਪੁਲਿਸ ਕਿੰਨੇ
ਪੈਸਾ, ਉਹ ਕਹਿੰਦੇ ਪੈਸਾ ਸਾਡੇ।
ਵਧੀਆ ਸਰਕਾਰ ਨਹੀਂ ਆ ਸਕਦੀ ਜੀ, ਗੱਲ ਮੁੱਕ ਗਈ। ਐਦੂ ਵਧੀਆ ਮੁੱਖ ਮੰਤਰੀ ਨਹੀਂ ਹੋ ਸਕਦਾ। ਤੇਰੇ ਪਿੰਡ ਦੇ ਕਿੰਨੇ ਬੰਦੇ ਲੱਗੇ ਮੁਲਾਜ਼ਮ, ਕਿੰਨੇ ਲੱਗੇ ਆ ਗਿਣ
ਪੁਲਿਸ 'ਚ ਕੋਈ ਨਹੀਂ
ਕਦੋਂ ਲੱਗਿਆ ਦੱਸੋ, ਕਿੰਨੇ ਸਾਲਾਂ ਤੋਂ ਲੱਗਿਆ?
ਲੱਗੇ ਆ ਤੇਰੇ ਪਿੰਡ ਦੇ? ਜਿਹੜੇ ਪੜ੍ਹੇ ਹੀ ਨਹੀਂ ਤੇਰੇ ਪਿੰਡ ਦੇ, ਪੜ੍ਹਦੇ ਨਹੀਂ, ਇੱਕ ਲਾਵੇ ਕੌਣ ਉਹਨਾਂ ਨੂੰ?
ਐ ਦੱਸੋ ਜੀ, ਕਿੰਨੇ ਸਾਲਾਂ ਤੋਂ ਲੱਗਿਆ ਤੇ ਕਦੋਂ ਲੱਗਿਆ?
ਅਨਪੜ੍ਹਾਂ ਨੂੰ ਡੰਡਾ ਕਿੱਥੋਂ ਫੜਾਊ?
ਕਹਿੰਦੇ ਦੱਸੋ ਇੱਕ ਮਿੰਟ, ਤੇ ਜਿਹੜੀਆਂ ਤੁਸੀਂ ਕਹਿੰਦੇ, ਇੱਕ ਮਿੰਟ ਵੀਰ ਜੀ, ਉਹ ਵੀਰ ਜੀ ਇੱਕ ਮਿੰਟ ਮੇਰੀ ਗੱਲ ਸੁਣੋ। ਤੁਸੀਂ ਕਹਿੰਦੇ ਆ ਵੀ ਇਹਨਾਂ ਨੇ ਕੰਮ ਬਹੁਤ ਵਧੀਆ ਕੀਤੇ ਆ, ਤੇ ਜਿਹੜੇ ਜਦੋਂ ਤੁਹਾਡੀ ਸਰਕਾਰ ਨਹੀਂ ਆਈ ਸੀ ਤੁਸੀਂ ਕਹਿੰਦੇ ਸੀ ਵੀ ਕੁੜੀਆਂ ਦੀਆਂ ਗੁੱਤਾਂ ਅਕਾਲੀ ਫੜਦੇ ਆ, ਕਾਂਗਰਸੀ ਫੜਦੇ ਆ, ਕਿ ਤੁਹਾਡੇ ਰਾਜ 'ਚ ਨਹੀਂ ਚੱਲਦਾ?
ਇਹ ਟਕਪੰਜੀ ਸੀ ਸਾਰੇ ਸਾਰੇ ਸਾਡੇ ਰਾਜ ਕੁਛ ਨਹੀਂ ਚੱਲਦਾ ਹੁਣ, ਸਹੀ ਹੈ।
ਨਹੀਂ, ਤੁਹਾਡੇ ਰਾਜ 'ਚ ਨਹੀਂ ਚੱਲਦਾ ਹੁਣ? ਹੁਣ ਕੁੜੀਆਂ ਦੀਆਂ ਗੁੱਤਾਂ ਫੜੀਆਂ ਗਈਆਂ, ਚੁੰਨੀਆਂ ਕੁੜੀਆਂ।
ਉਹ ਯਾਰ ਕਿੱਥੇ ਫੜੀਆਂ ਗਈਆਂ ਇਹ ਆਪ ਅਕਾਲੀ ਤੇ ਕਾਂਗਰਸੀ ਬਣਾਉਂਦੇ ਆ ਗੱਲਾਂ ਉਹਨਾਂ ਨੂੰ ਬਦਨਾਮ ਕਰਨ ਦੇ ਮਾਰੇ।
ਅੱਛਾ ਜੀ, ਤੁਸੀਂ ਤਾਂ ਕਹਿੰਦੇ ਧਰਨੇ ਨਹੀਂ ਲੱਗਦੇ, ਹੁਣ ਧਰਨੇ ਕਾਹਤੋਂ ਲੱਗੇ ਨੇ?
ਤੇ ਕੋਈ ਧਰਨੇ ਇਹ ਇਹਨਾਂ ਦੇ ਪੈਸੇ ਦੇ ਕੇ ਲਵਾਉਂਦੇ ਆ ਧਰਨੇ, ਅਕਾਲੀ ਲਵਾਉਂਦੇ ਆ ਤੇ ਕਾਂਗਰਸੀ ਲਵਾਉਂਦੇ ਆ।
ਕੌਣ?
ਇਹ ਦੇ ਕੇ ਧਰਨੇ ਵਾਲਿਆਂ ਨੂੰ ਪੈਸੇ ਆਪਦੇ ਬੰਦਿਆਂ ਤੋਂ ਧਰਨੇ ਲਵਾਉਂਦੇ ਆ।
ਨਹੀਂ, ਕਿਸਾਨ ਦਿੱਲੀ ਦੇ ਬਾਰਡਰ ਤੇ ਬੈਠੇ ਆ।
ਇਹਨਾਂ ਚੋਂ ਐਂ ਦੱਸਦੀ ਕੋਈ ਸਾਂਝਾ ਬੰਦਾ ਇੱਕ ਵੀ ਬੈਠਾ ਹੋਵੇ ਧਰਨੇ ਦੱਸਦੀ ਮੈਨੂੰ, ਸਾਰੇ ਇਹਨਾਂ ਦੇ ਆਪਦੇ ਬੈਠੇ ਹੁੰਦੇ ਆ।
ਡੱਲੇਵਾਲ ਸਾਂਝਾ ਹੀ ਆ, ਡੱਲੇਵਾਲ ਕਿਸੇ ਸਰਕਾਰ ਨਾਲ ਨਹੀਂ ਗਾ, ਇਹ ਗੱਲ
ਨਹੀਂ ਨਹੀਂ, ਦਿੱਲੀ ਦਾ ਬੈਠੇ ਤੇ ਦਿੱਲੀ ਦੇ ਉਹ ਹਮਾਇਤ ਵੀ ਦੇਈ ਜਾਂਦੇ ਸਾਰੇ
ਨਹੀਂ, ਜਿਹੜੇ ਦਿੱਲੀ ਦੇ ਵਿੱਚ ਡਰੋਨਾਂ ਰਾਹੀਂ ਜਾਣੀ ਕਿ ਕਿਸਾਨਾਂ ਦੇ ਉੱਤੇ ਬੰਬ ਸਿੱਟੇ ਗਏ, ਤੁਹਾਡੀ ਸਰਕਾਰ ਨੇ ਐਕਸ਼ਨ ਕਿਉਂ ਨਹੀਂ ਲਿਆ?
ਮਾਰੀ ਜਾਂਦੇ।
ਤੇ ਐਕਸ਼ਨ ਲਈ ਜਾਂਦੇ, ਹੋਰ ਕਦੋਂ ਲੈ ਲੈ ਹੁਣ ਉਹ ਸਰਕਾਰ ਨੂੰ ਤਾਂ ਤਾਅਨਾ ਦੇਈ ਜਾਂਦੀ, ਹੋਰ ਕੀ ਕਰੇ ਜਦੋਂ ਇਹਨਾਂ ਦੇ ਵਿਰੋਧੀ ਪਾਰਟੀ ਆ ਉਹ।
ਕੀ ਲਿਆ? ਹੁਣ ਕੁਝ ਨਹੀਂ ਲਿਆ।
ਇਹਨਾਂ ਨੂੰ ਤਾਂ ਉਲਟੇ ਈਡੀ ਪਾ ਪਾ ਕੇ ਇਹਨਾਂ ਨੂੰ ਅੰਦਰ ਕਰੀ ਜਾਂਦੇ ਆ। ਦੱਸੋ ਕੇਜਰੀਵਾਲ ਤੇ ਕੀ ਕੇਸ ਹੈ?
ਹਾਂ, ਕਾਹਦਾ ਘਟਾਲਾ?
ਸ਼ਰਾਬ ਘਟਾਲੇ ਦਾ ਉਹ ਕਹਿੰਦੇ ਸ਼ਰਾਬ 'ਚ ਘਟਾਲਾ ਨਹੀਂ, ਜਦੋਂ ਅਕਾਲੀਆਂ ਦੇ ਪੈ ਜਾਂਦੇ ਆ ਉਦੋਂ ਦੂਜੇ ਦੂਜੇ ਪਾਸੇ ਕਹਿੰਦੇ ਨੇ ਆ ਜਾਣ ਕੇ, ਜਦੋਂ ਤੁਹਾਡੇ ਤੇ ਪੈ ਗਿਆ ਤੁਸੀਂ ਫਿਰ ਦੂਜੇ।
ਉਹ ਘਟਾਲਾ ਤਾਂ ਇਹਨਾਂ ਦਾ, ਭਾਈ ਉਹਦੇ ਤੇ ਜਾਂਦੇ ਆ। ਕੁਛ ਨਹੀਂ, ਅਕਾਲੀਆਂ ਨੇ ਤਾਂ ਖਾਧਾ ਹੀ ਆ ਸਾਰਾ। ਆਹ ਸਾਰਾ ਪੰਜਾਬ ਮੁੱਛ ਕੇ ਖਾ ਲਿਆ। ਸਾਰੇ ਲੋਕ ਬਾਹਰ ਨੂੰ ਕਿਉਂ ਭੱਜਣੇ ਸ਼ੁਰੂ ਹੋ ਗਏ ਜਦੋਂ ਇੱਥੇ ਕਿਸੇ ਨੂੰ ਨੌਕਰੀ ਨਹੀਂ ਦਿੱਤੀ ਇਹਨਾਂ ਨੇ?
ਤੁਹਾਡੇ ਗੋਰੇ ਕਿੱਧਰ ਗਏ?
ਸਾਡੇ ਗੋਰੇ ਤਾਂ ਇਹਨਾਂ ਨੇ ਆਜ਼ਾਦੀ ਵਿਖਾਤੀ ਆ, ਹੁਣ ਗੋਰਿਆਂ ਕੋਲ ਹੀ ਜਾਂਦੇ ਆ।
ਤੁਹਾਡੀ ਸਰਕਾਰ ਕਹਿੰਦੀ ਗੋਰੇ ਆਉਣਗੇ, ਉਹ ਗੋਰੇ ਕਿੱਧਰ ਗਏ?
ਗੋਰੇ ਆਉਣਗੇ, ਆ ਜਾਣਗੇ ਗੋਰੇ।
ਕਦੋਂ ਆਉਣਗੇ? ਜਦੋਂ 5 ਸਾਲ ਪੂਰੇ ਹੋ ਗਏ?
5 ਸਾਲ ਤੋਂ ਜਦੋਂ ਇੱਥੇ ਵਿਨਾਸ਼ ਬਣੂਗਾ, ਇੱਥੇ ਲੋਕਾਂ ਦੀ ਸਨਅਤੀ ਲੱਗਣਗੀਆਂ, ਲੋਕਾਂ ਨੂੰ ਆਉਣਗੀਆਂ, ਕੰਪਨੀਆਂ ਆਉਣਗੀਆਂ ਹੀ।
ਕੰਪਨੀਆਂ ਕਿੱਧਰ ਗਈਆਂ? ਮਾਨ ਸਾਹਿਬ ਕਹਿੰਦੇ ਕੰਪਨੀਆਂ ਆਉਣਗੀਆਂ, ਕਦੋਂ ਆਉਣਗੀਆਂ?
ਆਉਣਗੀਆਂ ਜਦੋਂ ਇਹ ਲੋਕ ਕੰਪਨੀ ਨੂੰ ਆਉਣ ਦੇ ਦਿੰਦੇ ਹੀ ਨਹੀਂ, ਇਹ ਉਲਟ ਕਰ ਦਿੰਦੇ ਨਾਲ ਦੀ ਨਾਲ। ਸਾਰਾ ਨਿੰਦਣਾ ਹੀ ਕੰਮ ਹੈ,
ਉਲਟ
ਹਜ਼ਾਰ ਹਜ਼ਾਰ ਵੀ ਨਹੀਂ ਆਇਆ ਹਜੇ।
ਆਮ ਪਾਰਟੀ ਨੂੰ ਨਿੰਦਣ ਦੇ ਜ਼ੋਰ ਹੈ।
ਨਹੀਂ, ਉਹ ਤਾਂ ਨਹੀਂ, ਉਹ ਤਾਂ ਕਹਿੰਦੇ
ਹੈ ਇਦੋਂ ਵਧੀਆ ਮੁੱਖ ਮੰਤਰੀ ਕਿੱਥੇ ਹੋ ਸਕਦਾ? ਉਹਨੇ ਉੱਥੇ ਲੁਧਿਆਣੇ ਸੱਦੇ ਸੀ ਸਾਰਿਆਂ ਨੂੰ ਤੇ ਉੱਥੇ ਗਏ ਨਾ, ਕੁਰਸੀਆਂ ਖਾਲੀਆਂ ਪਈਆਂ ਸੀ ਇਹਨਾਂ ਦੀਆਂ।
ਸੱਥਾਂ 'ਚੋਂ ਸਰਕਾਰ ਚੱਲਦੀ,
ਕਰਦੇ ਖਾਂ ਗੱਲ ਉਹ ਉਦੋਂ
ਜੀ
ਸੱਥਾਂ 'ਚੋਂ ਸਰਕਾਰ ਚੱਲਦੀ ਹੈ ਜੀ ਹੁਣ।
ਸੱਥਾਂ ਗਏ ਨਾ, ਉੱਥੇ ਸਾਰੀਆਂ ਕੁਰਸੀਆਂ ਖਾਲੀ ਬੈਠੇ, ਇਕੱਲਾ ਬੈਠਾ ਸੀ ਉਹ।
ਨਹੀਂ ਨਹੀਂ ਨਹੀਂ, ਤੁਸੀਂ ਕਹਿੰਦੇ ਆਮ ਨਹੀਂ ਨਹੀਂ ਤੁਸੀਂ ਨਹੀਂ ਨਹੀਂ ਨਹੀਂ, ਤੁਸੀਂ ਕਹਿੰਦੇ ਆਮ ਲੋਕਾਂ ਦੀ ਸਰਕਾਰ ਹੋਊਗੀ, ਫਿਰ ਇਹ ਆਮ ਲੋਕਾਂ ਦੀ ਹੈਗੀ ਆ?
ਇਹਨਾਂ ਨੂੰ ਸਾਰਿਆਂ ਨੂੰ ਸੱਦਿਆ ਸੀ, ਸਾਰੇ ਭੱਜ ਗਏ ਉੱਥੇ। ਪਤਾ ਸੀ ਵੀ ਇੱਥੇ ਘੇਰ ਨੂਗਾ, ਡੰਡਾ ਫੇਰੂਗਾ। ਹਾਂ, ਹੈਗੀ ਆ।
ਤੁਸੀਂ ਕਹਿੰਦੇ ਲਾਲ ਬੱਤੀਆਂ ਵਾਲੀ ਗੱਡੀਆਂ ਨਹੀਂ ਲੈਂਦੇ।
ਕਿੱਥੋਂ ਲੈਂਦੇ ਲਾਲ? ਐ ਤਾਂ ਅਕਸਰ ਲੈਣੀਆਂ ਹੀ ਯਾਰ, ਸਰਕਾਰ ਹੈ।
ਨਹੀਂ, ਤੁਸੀਂ ਕਹਿੰਦੇ ਨਹੀਂ ਨਹੀਂ ਨਹੀਂ, ਤੁਸੀਂ ਕਹਿੰਦੇ ਸਿਕਿਉਰਿਟੀ
ਐ ਉਹਨੂੰ ਚੱਲਣ ਦੇ ਦੇਣਗੇ? ਮੋਢਿਆਂ ਉੱਤੇ ਤਾਂ ਥੁੱਕਦੇ ਫਿਰਦੇ, ਉਹਨੂੰ ਮਾਰਨ ਨੂੰ ਫਿਰਦੇ ਲੋਕ।
ਨਹੀਂ, ਤੁਸੀਂ ਕਹਿੰਦੇ ਸਿਕਿਉਰਿਟੀ ਨਹੀਂ ਰੱਖਦੇ।
450 ਬੰਦਾ ਅੰਦਰ ਤੁੰਨਿਆ ਪਿਆ ਈਡੀ ਨੇ।
ਨਹੀਂ,
ਨਹੀਂ ਤੂੰ ਕਰਪਸ਼ਨ ਵਾਲੇ ਤੁੰਨੇ, ਦੱਸ ਮੈਨੂੰ
ਪਹਿਲਾਂ ਮੈਨੂੰ ਇਹ ਦੱਸੋ, ਸਿੱਧੂ ਦਾ ਇਨਸਾਫ ਕਿਉਂ ਨਹੀਂ ਮਿਲਿਆ ਤੱਕ?
ਕਿਹੜੇ ਸਿੱਧੂ ਦਾ?
ਤੁਹਾਡੀ ਸਰਕਾਰ ਦੇ ਵਿੱਚ ਸਿੱਧੂ ਮਾਰਿਆ ਗਿਆ, ਮੂਸੇ ਵਾਲਾ, ਉਹਦਾ ਇਨਸਾਫ ਕਿਉਂ ਨਹੀਂ
ਉਹ ਇਨਸਾਫ ਜੇ ਸਿੱਧੂ ਜਿਹੋ ਜਿਹਾ ਕੁਛ ਕਰਦਾ ਹੋਊਗਾ ਤੇ ਉਹ ਤਾਂ ਹੀ ਆਉਣਾ ਹੈ।
ਮਿਲਿਆ? ਇਹੋ ਜਿਹਾ ਕੀ ਕੰਮ ਕਰਦਾ ਸੀ ਉਹ ਤਾਂ ਨੌਜਵਾਨੀ
ਤੈਨੂੰ ਮੈਨੂੰ ਨਾ ਮਾਰਤਾ, ਤੈਨੂੰ ਮੈਨੂੰ ਨਾ ਮਾਰਤਾ। ਜੋ ਉਹਦਾ ਕੋਈ ਨੁਕਸ ਹੋਊਗਾ ਫੇਰ ਹੀ ਆ, ਹੋਰ ਨਾ ਕਿਸੇ ਨੂੰ ਹੋਰ ਗਏ ਕਰ ਥੋੜੇ ਬੈਠੇ।
ਸਿਕਿਉਰਿਟੀ ਲੀਕ ਕਰੀ,
ਐਵੇਂ ਸਿਕਿਉਰਿਟੀ ਕਰਤੀ ਇਹਨਾਂ ਨੇ, ਕਰਤੀ ਸਿਕਿਉਰਿਟੀ।
ਤੁਸੀਂ ਲੀਕ ਕਰੀ, ਪਹਿਲਾਂ ਦਿੱਤੀ ਤੁਹਾਡੀ।
ਗੱਲਾਂ ਬਣਾਉਣ ਦੀਆਂ, ਇਹਨਾਂ ਗੱਲਾਂ 'ਚ ਕੋਈ ਦਮ ਨਹੀਂ। ਬਸ ਠੀਕ ਆ, ਓਕੇ।
ਓਕੇ, ਹਾਂਜੀ।
ਜਿਹੜਾ ਕਹਿੰਦੇ ਆ ਵੀ ਸੱਥਾਂ 'ਚੋਂ ਸਰਕਾਰ ਚੱਲਦੀ ਆ ਹਨਾ, ਇਹਨਾਂ ਨੂੰ ਪੁੱਛ ਲਓ ਵੀ ਸੱਥਾਂ 'ਚੋਂ ਸਰਕਾਰ ਚੱਲਦੀ ਆ। ਲੇਡੀ ਨੂੰ ਹਜ਼ਾਰ ਹਜ਼ਾਰ ਰੁਪਈਆ ਆ ਗਿਆ, ਉੱਚੀ ਬੋਲਣ ਨਾਲ ਕੀ ਹੋ ਜਾਊਗਾ? ਉੱਚੀ ਉੱਚੀ ਬੋਲੀ ਚੱਲਾਂਗੇ। ਜਿਹੜੀ ਗੱਲ ਆ ਮੁੱਦੇ ਦੀ ਉਹ ਇਹ ਕਹਦੇ। ਸਰਕਾਰ ਸਾਡੇ ਸੜਕ ਸੀਗੀ, ਚੇਅਰਮੈਨ ਭਗਤੂਆਣੇ ਦਾ ਇਸੇ ਸੜਕ ਤੇ ਰੋਜ਼ ਆਉਂਦਾ, ਉਹ ਸੜਕ ਨਹੀਂ ਬਣੀ। ਮੰਡੀ ਦਾ ਸਾਡੇ ਬੁਰਾ ਹਾਲ ਆ, ਆਹ ਕੱਸੀ 'ਚ ਕਦੇ ਪਾਣੀ ਨਹੀਂ ਨਸੀਬ ਹੋਇਆ, ਲੋਕਾਂ ਨੂੰ ਕੈਂਸਰ ਹੋਈ ਜਾਂਦਾ, ਦੂਜਾ ਆਮ ਪਾਣੀ।
ਆਹ ਸੁਣ ਲਓ, ਇਹ ਕਹਿੰਦਾ ਚੇਅਰਮੈਨ ਤੁਹਾਡੇ ਹਲਕੇ ਦਾ ਇੱਥੋਂ ਨੇੜੇ ਦਾ, ਸਾਡੀ ਸੜਕ ਨਹੀਂ ਬਣੀ ਅਜੇ ਤੱਕ, 2 ਸਾਲ ਤਾਂ ਹੋ ਗਏ।
ਸੜਕ ਦਾ ਕੋਈ ਪੈਸਾ ਆਊਗਾ ਹੁਣ ਫੇਰ ਬਣੂਗੀ।
ਉਹ
ਸਰਕਾਰ ਤਾਂ ਇਹ ਸਾਰਾ ਉਹ ਰੋਕੀ ਬੈਠੀ ਹੈ, ਸੈਂਟਰ ਸਰਕਾਰ ਸਾਡਾ ਪੈਸਾ ਤਾਂ ਰੋਕੀ ਬੈਠੀ ਆ, ਆਉਣ ਨਹੀਂ ਦਿੰਦੀ।
ਜੀ ਤੁਸੀਂ ਪੰਜਾਬ ਸਰਕਾਰ ਨਹੀਂ ਨਹੀਂ, ਤੁਸੀਂ ਸੈਂਟਰ ਤੇ ਜਾ ਵੜਦੇ ਆ, ਪਹਿਲਾਂ ਪੰਜਾਬ ਸਰਕਾਰ ਵਾਲਾ ਪੈਸਾ ਲਾਓ।
ਸਰਕਾਰ ਤੋਂ ਤੇ ਪੰਜਾਬ ਸਰਕਾਰ ਕੋਲ ਜਿੰਨਾ ਹੈਗਾ ਲਾਈ ਜਾਂਦੀ ਆ, ਸ਼ੁਰੂ ਹੋ ਗਿਆ, ਕਰੀ ਜਾਂਦੇ ਹੁਣ।
ਜਹਾਜ਼ਾਂ ਮੇਰੇ ਤੁਹਾਡੇ ਕੋਲ ਨਹੀਂ, ਜੋ ਜਹਾਜ਼ਾਂ ਤੇ ਘੁੰਮਣ, ਜਦੋਂ ਜਹਾਜ਼ਾਂ ਤੇ ਘੁੰਮਦੇ ਪੈਸੇ ਕਿੱਥੋਂ ਆਉਂਦੇ ਆ?
ਉਹ ਜਹਾਜ਼ਾਂ ਤੇ ਚੜ੍ਹਨਾ ਹੀ ਆ, ਸਾਰੇ ਚੜ੍ਹਦੇ ਆ, ਦੂਜੇ ਮੁੱਖ ਮੰਤਰੀ ਨਹੀਂ ਚੜ੍ਹਦੇ।
ਨਹੀਂ ਜੀ, ਜਦੋਂ ਬੈਨਰ ਨਹੀਂ, ਜਦੋਂ ਬੈਨਰ ਲਾਉਣੇ ਹੁੰਦੇ ਆ ਤੁਹਾਡੇ ਕੋਲ ਉਦੋਂ ਪੈਸੇ ਕਿੱਥੋਂ?
ਤੁਰ ਕੇ ਜਾਵੇ ਉਹ, ਤੁਰ ਕੇ ਜਾਵੇ ਉਹ। ਲੋਕਾਂ ਨੇ ਚੁਣਿਆ ਉਹਨੂੰ, ਐਵੇਂ ਕੋਈ ਬਣਾਤਾ ਉਹਨੂੰ?
ਨਹੀਂ
ਗੱਲ ਕਰੋ ਉਹਦੇ ਨਾਲ ਜਾ ਕੇ ਸਿੱਧੇ ਹੋ ਕੇ, ਇੱਥੇ ਸਾਡੇ ਕੋਲ ਗੱਲ ਕਰਦੇ ਆ।
ਨਹੀਂ
ਅਕਾਲੀ ਦਲ ਦੀ ਸਰਕਾਰ ਵੇਲੇ ਨਰਮੇ ਦਾ ਮੁਆਵਜ਼ਾ ਲਿਆ ਸੀ ਤੇ ਕਿਸੇ ਪਟਵਾਰੀ ਨੇ ਕੋਈ ਪੈਸਾ ਲਿਆ ਸੀ? ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਵੇਲੇ ਮੁਆਵਜ਼ਾ ਕਣਕ ਦਾ ਮਿਲਿਆ ਤੇ ਅੱਧ ਪੈਸੇ ਪਟਵਾਰੀ ਨੇ ਲਏ ਆ।
ਬੋਲੋ, ਦੱਸੋ।
ਜੇ ਤਾਂ ਇਹਨਾਂ ਤੋਂ ਲਏ ਹੋਣੇ, ਸੱਚ ਤਾਂ ਨਾ ਸਾਡੀ ਕਣਕ ਦੇ ਪੈਸੇ ਮਿਲੇ ਆ, ਨਾ ਸਾਥੋਂ ਲਏ ਆ।
ਨਹੀਂ, ਉਹ ਕਹਿੰਦੇ ਪਟਵਾਰੀਆਂ ਨੇ ਅੱਧ ਪੈਸੇ, ਤੁਸੀਂ ਕਰਪਸ਼ਨ ਨਹੀਂ ਹੁੰਦੀ?
ਉਹਨਾਂ ਨੂੰ ਪਤਾ ਹੋਊਗਾ ਜਿਨ੍ਹਾਂ ਨੇ ਪੈਸੇ ਲਏ ਆ।
ਆਹ ਤਾਂ ਪੈਸੇ ਲਏ ਆ, ਬੱਕਰੀਆਂ ਦਾ ਮਾਜਾ ਮਿਲ ਗਿਆ।
ਹਾਂ,
ਇਹਨਾਂ ਤੋਂ ਪੁੱਛ ਲਓ, ਸਾਡੇ ਪਿੰਡ ਬੱਕਰੀਆਂ ਮਰੀਆਂ, ਕਣਕਾਂ ਦੇ ਮਰੇ ਆ ਪੈਸੇ। ਦੂਆ ਸਿਆਣਾ ਪੈਣਾ
ਮੋਤਵਾਰ ਬੰਦੇ ਲੈ ਗਏ ਅੱਧ ਪੈਸੇ ਦੇ ਕੇ ਜੀ।
ਬੈਠੇ ਆਮ ਆਦਮੀ ਪਾਰਟੀ ਦੇ ਵਰਕਰ ਵੀ ਬੈਠੇ ਆ।
ਐਵੇਂ ਸੱਚਾਈ ਗੱਲ ਦਾ ਝੂਠ ਮਾਰਨਾ ਬਹੁਤ ਮਾੜਾ ਹੈ। ਜਿਹੜੇ ਸੱਚ ਆ ਉਹਨੂੰ ਸੱਚ ਕਹਿਣਾ ਚਾਹੀਦਾ।
ਮੇਰੀ ਗੱਲ ਸੁਣੋ, ਆ ਇੱਥੇ ਆਹ ਸੜਕ ਜਾਂਦੀ ਹੈ, ਇੱਧਰਲੇ ਪਾਸੇ ਦਾ ਫਸਲ ਮਰ ਗਈ, ਇੱਧਰਲੇ ਪਾਸੇ ਜਿਉਂਦੀ ਹੋ ਗਈ, ਇੱਧਰਲੇ ਪਾਸੇ ਸਾਰਿਆਂ ਨੂੰ ਪੈਸੇ ਮਿਲ ਗਏ, ਕਿੰਨੇ ਖੜੀਆਂ ਕਣਕਾਂ ਉਹਨੂੰ ਪੈਸੇ ਮਿਲ ਗਏ, ਕਿੰਨੇ ਮਰ ਗਏ ਉਹਨੂੰ ਕੁਝ ਵੀ ਨਹੀਂ ਮਿਲਿਆ।
ਅੱਛਾ ਜੀ।
ਉਹ ਲੈ ਦੇ ਕੇ ਲੈ ਗਏ ਪੈਸੇ, ਬਈ ਕਿਹੜੇ ਲੈਣੇ ਲੈ ਗਏ।
ਜਿਹੜੇ ਰਾਵਾਂ ਤੇ ਨੁਕਸਾਨ ਹੋਇਆ ਕਣਕ ਦਾ, ਉਹਨਾਂ ਰਾਵਾਂ ਤੇ ਪੈਸੇ ਨਹੀਂ ਮਿਲੇ, ਇਹਨਾਂ ਦੇ ਖਾਤੇ ਕੱਢ ਲੈਨੇ, 34-34 ਹਜ਼ਾਰ ਰੁਪਏ ਦੇ ਚੈੱਕ ਮਿਲੇ। ਜਿਹੜੇ ਰਾਵਾਂ ਤੇ ਨੁਕਸਾਨ ਨਹੀਂ ਹੋਇਆ ਕਣਕ ਦਾ, ਉਹਨਾਂ ਤੇ ਅਸੀਂ ਖਾਤੇ ਕਢਾ ਦਿੰਨੇ ਆ।
ਸਰਕਾਰ ਦਾ ਕੀ ਨੁਕਸ ਹੈ? ਆਵਾਜ਼ ਕਿਉਂ ਨਹੀਂ ਉਠਾਉਂਦੇਗੇ?
ਸਰਕਾਰ ਦਾ ਨੁਕਸ ਕਿਉਂ ਨਹੀਂ ਯਾਰ? ਪਟਵਾਰੀ
ਸਰਕਾਰ ਦਾ ਕੀ ਨੁਕਸ ਹੈ? ਪਰਿਵਾਰਾਂ ਨੂੰ ਫੜਾਓ ਉਹਨਾਂ ਨੂੰ ਜਿਹੜੇ ਗਲਤ ਕੰਮ ਕਰਦੇ। ਹੁਣ ਸਰਕਾਰ ਤਾਂ ਉਹਨਾਂ ਨੂੰ ਫੜਨਾ ਹੋਊਗੀ, ਆਪਾਂ ਹੀ ਫੜਾਉਣਾ ਉਹਨਾਂ ਨੂੰ।
ਤੇ
ਮੈਂ ਕਰਾਉਣਾ ਖਾਤੇ
ਕਿਉਂ ਨਹੀਂ ਫੜਾਉਂਦੇ ਤੁਸੀਂ?
ਸਰਕਾਰ ਨੇ ਫੜਨਾ ਹੁੰਦਾ, ਅਸੀਂ ਤਾਂ ਨਹੀਂ
ਇੱਕ ਇੱਕ ਇੱਕ
ਹੁਣ ਇੱਥੇ ਪੱਤਰਕਾਰਾਂ ਨੂੰ ਦੱਸਦੇ ਆ, ਉਦੋਂ ਕਿਉਂ ਨਹੀਂ ਦੱਸਦੇਗੇ?
ਹੱਥ ਕੜੀ ਲਾਉਣੀ,
ਇੱਕ ਗੱਲ ਦੱਸੋ।
ਉਦੋਂ ਵੀ ਪੱਤਰਕਾਰ ਤੁਹਾਡੇ ਕੋਲ ਗੁੰਮ ਤਾਂ ਨਹੀਂ ਹੋਏਗੇ, ਉਦੋਂ ਉਹਨਾਂ ਨੂੰ ਦੱਸੋ।
ਹੱਥ ਕੜੀ ਸਰਕਾਰ ਨੇ ਲਾਉਣੀ, ਅਸੀਂ ਥੋੜੀ ਲਾਉਣੀ।
ਹਾਂ,
ਨਹੀਂ, ਇੱਕ ਗੱਲ ਦੱਸੋ, ਜਿਹੜੇ ਕਹਿੰਦੇ ਵੀ ਮਾਨ ਸਾਹਿਬ ਬੰਦਾ ਬਹੁਤ ਇਮਾਨਦਾਰ ਹੈ, ਕੋਈ ਬੇਦਾਗ ਆ, ਇਹ ਗੱਲ 'ਚ ਕੋਈ ਦੋ ਰਾਏ ਨਹੀਂ, ਸਹੀ ਹੈ, ਬਿਲਕੁਲ ਠੀਕ ਹੈ। ਜਿਹੜੇ ਤੁਹਾਡੇ ਛੋਟੇ ਥੱਲੜੇ ਆਗੂ ਆ, ਜਾਣੀ ਕਿ ਉਹ ਜ਼ਿਆਦਾ
ਸਾਰੇ ਨੰਗ ਮਲੰਗ ਇਕੱਠੇ ਕਰਕੇ ਲਾਤੇ। ਜੇ ਕੋਈ ਚੰਗੇ ਬੰਦੇ ਨੂੰ ਦਿੰਦੇ ਸੀਟ ਤਾਂ ਠੀਕ ਹੈ। ਅਸੀਂ ਆਪ ਇਹ ਗੱਲ ਕਰ ਰਹੇ ਹਾਂ, ਸਾਡਾ ਚੇਅਰਮੈਨ ਵੇਖ ਲਓ, ਹੈਂ, ਇਹ ਸਾਰੇ ਕਰਦੇ ਆ, ਹਟਦੇ ਨਹੀਂ। ਜੇ ਇਹਨਾਂ ਨੂੰ ਸਾਰਿਆਂ ਨੂੰ ਸੋਧ ਕਰਨੀ ਚਾਹੀਦੀ ਹੈ।
ਨਹੀਂ, ਮਾਨ ਸਾਹਿਬ ਤਾਂ ਅਸੀਂ ਵੀ ਕਹਿੰਦੇ ਆ ਵੀ ਬਹੁਤ ਇਮਾਨਦਾਰ ਹੈ, ਵਾਕਈ ਕੰਮ ਕਰਦਾ, ਜਾਣੀ ਕਿ ਉਹ ਚਾਹੁੰਦਾ, ਪਰ ਜਿਹੜੇ ਥੱਲੜੇ ਬੰਦੇ ਆ ਨਾ,
ਥੱਲੇ ਲੋਕ ਭ੍ਰਿਸ਼ਟ ਜਦੋਂ
ਆਹ ਜਮਾਂ ਸਹੀ ਗੱਲ ਕੀਤੀ ਇਹਨੇ, ਜਮਾਂ ਸਹੀ ਗੱਲ ਕੀਤੀ।
ਨਹੀਂ, ਇਹ ਤੁਸੀਂ ਮੰਨਦੇ ਹੋ ਵੀ ਤੁਹਾਡੀ ਜਿਹੜੀ ਪਾਰਟੀ ਦੇ ਧੱਬਾ ਲੱਗ ਰਿਹਾ, ਦਾਗ ਲੱਗ ਰਿਹਾ, ਜਿਹੜੇ ਤੁਹਾਡੇ ਥੱਲੇ ਛੋਟੇ ਬੰਦੇ ਆ ਉਹ ਕੰਮ ਨਹੀਂ ਕਰਦੇ, ਦਾਗ ਤੁਹਾਡੀ ਪਾਰਟੀ ਦੇ ਲੱਗ ਰਿਹਾ, ਐਕਸ਼ਨ ਤੁਹਾਡੀ ਪਾਰਟੀ ਦੇ ਹੋ ਰਿਹਾ,
ਇਹਨਾਂ ਨੂੰ ਮੈਂ ਕੰਮ ਦੱਸਦਾ ਜੀ, ਉਹ ਕਰਾ ਲੈਣ, ਚੱਲ ਬਾਕੀ ਤਾਂ ਸਾਰੇ ਗਏ ਵੇਲੇ ਲੰਘ।
ਇਹ ਗੱਲ ਤੁਸੀਂ ਮੰਨਦੇ ਜੀ? ਇਹ
ਪੈਸਾ ਆਇਆ, ਸਕੂਲ ਵਧੀਆ ਬਣ ਗਿਆ, ਆ ਵਾਟਰ ਵਾਸ ਦੇ ਪੈਸੇ ਆਏ ਪਏ, ਹੁਣੇ ਵਾਟਰ ਵਾਸ ਬਣ ਜੂਗਾ।
ਪਾਣੀ ਵੇਖ ਲਓ, ਵਾਟਰ ਵਾਸਤੇ ਜਾ ਕੇ ਚੈੱਕ ਕਰ ਲਓ, ਪਾਣੀ ਚੈੱਕ ਕਰ ਲਓ,
ਐਸੀ ਗੱਲ ਨਹੀਂ, ਜਿੰਨਾ ਵੀ ਆਈ ਜਾਂਦਾ ਕੰਮ ਹੋਊਗਾ, ਠੋਸ ਕੰਮ ਹੋਊਗਾ। ਸਾਡਾ ਸਕੂਲ ਜਾ ਕੇ ਦੇਖੋ ਕਿੰਨਾ
ਦੀ ਫੋਟੋ ਲਾ ਦਿਓ,
ਕੈਮਰਾ ਮਾਰੋ, ਜੇ ਇੱਕ ਪੀਪਾ ਵੀ ਪਾਣੀ ਦਾ ਭਰ ਲਓ ਤੁਸੀਂ ਵਾਟਰ ਵਾਕਸ ਦੀ ਡਿੱਗੀ ਚੋਂ, ਆਪਾਂ ਦੇਣਦਾਰ ਆ।
ਵਧੀਆ ਸਕੂਲ ਬਣਾਤਾ। ਹਾਂ,
ਜਿਵੇਂ ਇਹ ਕਹੂਗਾ ਉਵੇਂ ਕਰ ਲਾਂਗੇ।
ਖਾਲੀ ਪਿਆ ਵਾਟਰ ਬਾਕਸ, ਇੱਕ ਪੀਪਾ ਵੀ ਪਾਣੀ ਦਾ ਮੌਜੂਦ ਹੋਵੇ ਵਾਟਰ ਬਾਕਸ ਦੀ ਡਿੱਗੀ 'ਚ,
ਇੱਕ ਪੀਪਾ ਪਾਣੀ ਦਾ ਭਰ ਲੈ, ਗੜਵੀ ਭਰ ਲੈ ਪਾਣੀ ਦੀ, ਕੱਸੀ ਦੇ ਪਾਣੀ ਦੀ
ਤੇ ਹੁਣ ਤਾਂ ਕਹਿੰਦੀ ਆ ਜੀ,
ਅਸੀਂ ਦੇਣਦਾਰ ਆ।
ਗੜਵੀ ਭਰ ਲੈ।
ਅਕਾਲੀਆਂ ਸਰਕਾਰ ਵੇਲੇ ਮੈਂ ਮੈਂਬਰ ਰਿਹਾ ਤੇ ਉਦੋਂ ਮੈਂ ਇਹ ਵਾਟਰ ਬਾਕਸ ਦਾ ਚੇਅਰਮੈਨ ਵੀ ਰਿਹਾ, ਮੈਂ ਚਲਾਉਂਦਾ ਰਿਹਾ। ਪਾਣੀ ਉਦੋਂ ਕਿਹੜਾ ਇੱਥੇ ਆਉਂਦਾ ਸੀ? ਉਦੋਂ ਵੀ ਅਸੀਂ ਉਦੋਂ ਉਹੀ ਪੂਰਾ ਕਰਦੇ ਸੀ।
ਉਦੋਂ ਅਕਾਲੀਆਂ ਦੀ ਸਰਕਾਰ ਵੇਲੇ ਆਉਂਦਾ ਸੀ।
ਉਦੋਂ ਕਿੱਥੋਂ ਆਉਂਦਾ ਸੀ? ਅਸੀਂ ਉਦੋਂ ਕਿੱਥੇ ਤੇ ਪਰਨਾਲੇ ਵਗੀ ਜਾਂਦਾ ਸੀ ਪਾਣੀ ਦੇ, ਇੱਥੇ ਕਦੇ ਪਾਣੀ ਨਹੀਂ ਵੇਖਿਆ
ਕੱਸੀ ਦਾ ਪਾਣੀ ਕਿਹਨੇ ਛੱਡਣਾ? ਕੱਸੀ ਦਾ ਪਾਣੀ ਕਿਹਨੇ ਛੱਡਣਾ? ਚਲੋ ਬਾਕੀ ਸਾਰਾ ਕੁਝ ਛੱਡ ਦਿਓ, ਇਹਨਾਂ ਨੂੰ ਮੈਂ ਤੁਹਾਨੂੰ ਦੱਸ ਦੇਣਾ ਜਿਹੜਾ ਕੰਮ
ਸੂਏ ਤੇ, ਕਦੇ ਪਾਣੀ ਨਹੀਂ ਵੇਖਿਆ। ਮੇਰਾ ਘਰ ਆ ਵੇਖ, ਮੈਂ ਤਾਂ ਪਾਣੀ ਵੱਢ ਕੇ ਨਹੀਂ ਵੇਖਿਆ ਕਿਤੇ।
ਐਮਐਲਏ ਨੂੰ ਕਹਿ ਕੇ ਐਮਐਲਏ ਪਾਣੀ ਛੱਡੂਗਾ ਜੀ।
ਐਵੇਂ ਗੱਲਾਂ ਮਨਾਈ ਜਾਂਦੇ, ਪਿਛਲੀਆਂ ਗੱਲਾਂ ਸਰਕਾਰਾਂ ਨੂੰ ਕਰੀ ਜਾਂਦੇ।
ਓਕੇ, ਧੰਨਵਾਦ।
ਇੱਕ ਗੱਲ ਹੋਰ ਮੇਨ ਦੱਸਣ ਵਾਲੀ ਰਹਿ ਗਈ, ਮਾਰਕਫੈੱਡ ਦੇ ਸਾਡੇ ਪਿੰਡ ਦੇ ਦੇਣੇ ਆ ਸਾਡੀ ਕੋਆਪਰੇਟਿਵ ਸੋਸਾਇਟੀ ਦੇ ਨਾਲ 28 ਲੱਖ ਰੁਪਈਆ, ਠੀਕ ਆ। ਜਨਵਰੀ ਮਹੀਨੇ ਤੋਂ ਬਾਅਦ ਸਾਨੂੰ ਨਹੀਂ ਮਿਲੀ ਰੇਹ। ਉਹ ਕਹਿੰਦੇ ਵੀ ਬਾਈ ਸੈਕਟਰੀ ਪੈਸੇ ਭਰ ਦੇ ਤੇ ਮਾਰਕਫੈੱਡ ਵਾਲਿਆਂ ਦੇ ਹੀ ਰੇਹ ਦੇ ਦਾਂਗੇ, ਨਹੀਂ ਅਸੀਂ ਰੇਹ ਨਹੀਂ ਦਿੰਦੇ। ਇਹਨਾਂ ਨੂੰ ਕਿਹਾ ਹੁਣ ਕਾਰਵਾਈ ਕਰਾ ਲੈਣ, ਉਹ ਅਪ੍ਰੈਲ ਚ ਅਗਲੇ ਪੈਸੇ ਭਰ ਦੇਣਗੇ, 3-4 ਮਹੀਨੇ ਉਹਨਾਂ ਨੇ ਪੈਸੇ ਵਰਤ ਲਏ।
ਕਾਰਵਾਈ ਅਸੀਂ ਕਰਾਈ ਗਏ, ਸਰਪੰਚ ਤੁਸੀਂ ਬਣੇ ਫਿਰਦੇ ਆ ਪਿੰਡ ਦੇ, ਤੁਸੀਂ ਕੋਈ ਕਰਦੇ ਨਹੀਂ,
ਤੇ ਸਾਡੀ ਬਾਈ ਪੁੱਛਦਾ ਹੀ ਕੌਣ ਆ?
ਗੱਲ ਸਹੀ ਆ ਫਿਰ, ਸਹੀ ਆ ਬਈ, ਜਿੱਥੇ ਸਹੀ ਆ, ਜਿੱਥੇ ਸਹੀ ਆ।
ਪੁੱਛਦਾ ਕਿਉਂ ਨਹੀਂ? ਹਾਂ, ਸਰਪੰਚ ਤੁਸੀਂ ਆ, ਅਸੀਂ ਜਾ ਕੇ ਕਰ ਗਏ।
ਹਾਂ
ਸਰਪੰਚ ਨਹੀਂ, ਨਗਰ ਨੇ ਤੁਹਾਨੂੰ ਚੁਣਿਆ ਤੇ ਤੁਸੀਂ ਕਿਉਂ ਨਹੀਂ ਕੰਮ ਕਰਦੇ ਫਿਰ?
ਚੁਣਿਆ, ਅਸੀਂ ਚੁਣਿਆ, ਇਹਨਾਂ ਨੇ ਮੈਂਬਰ ਹੀ ਨਹੀਂ ਬਣਨ ਦਿੱਤੇ ਕੋਆਪਰੇਟ ਦੇ, ਕੋਆਪਰੇਟ ਦੇ ਮੈਂਬਰ ਹੀ ਨਹੀਂ ਬਣਨ ਦਿੱਤੇ ਸੀ।
ਕੀ ਕਰਦੇ? ਕੁਛ ਨਹੀਂ ਕਰਦੇ। ਇਹਦਾ ਖੱਡੇ ਤੇ ਫਿਰਦੇ, ਇੱਕ ਦੂਜਾ ਸਰਪੰਚ ਮਈਆਂ ਖਰੀਦਦਾ ਫਿਰਦਾ।
ਨਹੀਂ, ਉਹ ਕਹਿੰਦਾ
ਇਹਨਾਂ ਨੇ ਪ੍ਰਧਾਨ ਲਵਾ ਲਿਆ, ਸਾਡੇ ਪਿੰਡ ਦੇ ਛੇ ਮੈਂਬਰ ਹੀ ਨਹੀਂ ਬਣ ਦਿੰਦੇ ਇਹ।
ਜੀ ਨਹੀਂ, ਕੰਮ ਤੁਸੀਂ ਕਰਾਉਣੇ ਆ। ਜਿਵੇਂ ਤੁਸੀਂ ਮਾਨ ਸਾਹਿਬ ਤੇ ਕਹਿ ਰਹੇ ਆ ਮਾਨ ਸਾਹਿਬ ਕੰਮ ਨਹੀਂ ਕਰਦੇ, ਤੇ ਵੀ ਇਹਦਾ ਮਤਲਬ ਤੁਸੀਂ ਵੀ ਪਿੰਡ ਦਾ ਕੰਮ ਨਹੀਂ ਕਰਦੇ ਫਿਰ?
ਹਸਪਤਾਲ ਕਿਹਦੇ ਹੁਣ ਬਣਿਆ 5 ਸਾਲਾਂ 'ਚ ਕਿ ਪਹਿਲਾਂ ਦਾ ਬਣਿਆ?
ਉਹ ਗੱਲ ਛੱਡੋ, ਜਿਹੜੀ ਗੱਲ ਪੁੱਛਦੇ ਆ ਵੀ ਤੁਸੀਂ ਪਿੰਡ ਦਾ ਕੰਮ ਕਿਉਂ ਨਹੀਂ ਕਰਦੇ?
ਕਿਹੜਾ ਕੰਮ ਨਹੀਂ ਕਰਦੇ?
ਬਾਈ ਸਾਹਿਬ ਕਹੀ ਜਾਂਦੇ।
ਕਿਹੜਾ ਕੰਮ ਆ? ਹਸਪਤਾਲ ਕਿਹਦੇ 5 ਸਾਲਾਂ 'ਚ ਬਣ ਗਿਆ? ਹਸਪਤਾਲ ਕਿਹਦੇ 5 ਸਾਲਾਂ 'ਚ?
ਹਾਂ, ਉਹ ਇਹ ਤਾਂ ਮਿੱਟੀਆਂ ਢੋਂਦੇ ਫਿਰਦੇ ਆ, ਕੋਈ ਦੂਜਾ ਸਰਪੰਚ ਬਣਾ, ਉਹ ਮਈਆਂ ਖਰੀਦਦਾ ਫਿਰਦਾ।
ਦੱਸੋ ਤੁਸੀਂ, ਉਹ ਕਹਿੰਦਾ ਖੱਡਿਆਂ ਦੇ ਸਰਪੰਚ ਸਾਹਿਬ, ਖੱਡਿਆਂ ਦੇ ਮਿੱਟੀਆਂ।
ਐਂ ਤਾਂ ਪੁੱਛ ਲੈ, ਹਸਪਤਾਲ ਕਿਹੜੇ 5 ਸਾਲਾਂ 'ਚ ਬਣ ਗਿਆ? ਉਹਦੀ
ਉਹ ਕਹਿੰਦੇ ਸਰਪੰਚ ਅਸੀਂ ਬਣਾਇਆ।
ਕਿਹੜੇ 5 ਸਾਲਾਂ 'ਚ ਹੋ ਗਈ? ਗੁਰਦੁਆਰੇ ਦੇ ਕੋਲ ਜਿਹੜਾ ਵੱਡਾ ਖਾਲਾ, ਉਹ ਕਿਹੜੇ 5 ਸਾਲਾਂ 'ਚ ਬਣ ਗਿਆ?
ਉਹ ਛੱਡੋ, ਉਹ ਕਹਿੰਦਾ ਵੀ ਸਰਪੰਚ ਵੀ ਉਹ ਮੇਰੀ ਗੱਲ ਛੱਡੋ, ਉਹ ਕਹਿੰਦੇ ਸਰਪੰਚ ਅਸੀਂ ਬਣਾਉਣ ਵਾਲੇ ਤੁਹਾਨੂੰ।
ਗੇਟ ਕਿਹੜੇ 5 ਸਾਲਾਂ 'ਚ ਬਣ ਗਿਆ? ਬਣਾਇਆ ਇਹਨਾਂ ਨੇ।
ਹਾਂ।
ਮੈਂ ਕਦੋਂ ਕਿਹੜਾ ਕੰਮ ਰਹਿੰਦਾ ਉਹਦਾ ਦੱਸਣਾ।
ਕੰਮ ਕਿਉਂ ਨਹੀਂ ਕਰਦੇ ਇਹਨਾਂ ਦੇ? ਦੱਸੋ, ਦੱਸੋ, ਦੱਸੋ ਬਾਈ ਜੀ, ਕਿਹੜਾ ਕੰਮ ਆ?
ਤਾਂ ਨਹੀਂ ਅਸੀਂ ਛੁਡਾ ਕੇ ਲਿਆਉਣਾ ਤਾਂ ਸਰਕਾਰ ਨੇ।
ਵਧੀਆ ਪਾਣੀ ਆਉਂਦਾ ਜੀ, ਪੂਰੀ ਕੱਸੀ ਚੱਲੀ ਜਾਂਦਾ।